ਮੰਮੀ, ਵੀਰ ਕਦੇ ਦਾ ਹੀ ਗਿਆ ਵਾ, ਅਜੇ ਤੱਕ ਨਹੀਂ ਆਏ।
ਹਮ। ਉਹਨੂੰ ਘੱਲਿਆ ਕੰਮ ਹੀ ਕਿਤੇ ਮੈਂ।
ਲੈ ਲੈ ਭੈਣ ਆਈ ਆ।
ਆਹ ਲਾ ਲਿਆ ਈ।
ਭੈਣ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਉਹ ਵਧੀਆ ਵਧੀਆ ਕੁੜੀਏ, ਤੂੰ ਆਪਣਾ ਸੁਣਾ।
ਹਾਂ, ਆਪ ਵੀ ਠੀਕ ਠਾਕ, ਬੜਾ ਵਧੀਆ।
ਹੋਰ ਬਾਲ ਬੱਚਾ ਠੀਕ ਠਾਕ?
ਹਾਂ, ਠੀਕ ਠਾਕ ਆ। ਹਾਂ, ਵਧੀਆ, ਬੜਾ ਵਧੀਆ, ਮਹਾਰਾਜ ਦੀ ਕਿਰਪਾ।
ਫਸਲਵਾੜੀ ਚਲੋ ਠੀਕ ਹੈ, ਸ਼ੁਕਰ ਆ। ਕੀ ਕਰਦਾ ਭਾਈਆ?
ਹੋ ਭਾਈਆ ਵੀ ਘਰੇ ਹੀ। ਮੈਂ ਕਿਹਾ ਤੁਸੀਂ ਰਹੋ ਘਰ ਤੇ ਮੈਂ ਜਾਨੀ ਆ।
ਅੱਛਾ ਅੱਛਾ ਅੱਛਾ, ਉਹ ਲੈ ਆਉਣਾ ਹੀ ਨਾਲ ਉਹਨੂੰ ਕਿ।
ਚੱਲ ਮੈਂ ਰਾਤ ਰਹਿ ਪਊਂਗੀ, ਜੇ ਨਾਲ ਆਉਂਦੇ ਤਾਂ ਕਹਿਣਾ ਸੀ ਚੱਲ ਚੱਲੀਏ ਛੇਤੀ ਨਾਲ।
ਓਏ ਆਹੋ, ਆਹ ਗੱਲ ਹੈਗੀ।
ਆਹੋ, ਤਾਂ ਕਰਕੇ ਮੈਂ ਛੱਡ ਕੇ ਆਈ ਘਰ।
ਫਿਰ ਕਾਹਲੇ ਪੈ ਜਾਂਦੇ ਆ ਵੀ ਚਲੋ ਘਰ ਨੂੰ, ਚਲੋ ਘਰ ਨੂੰ, ਤੇ ਚੱਲ
ਆਹੋ,
ਮਾਤਾ ਵੇਖ ਲੈ ਕੁੜੀ ਤੇਰੀ ਕਿੱਡੀ ਚਲਾਕ ਆ, ਉਹਨੂੰ ਘਰ ਛੱਡ ਆਈ ਉਹ ਹੈ ਹੈ
ਸਿਆਣ ਸਿਆਣੀ ਆ ਵੀ ਰਾਤ ਰਵਾਂਗੀ ਬਹਾਨੇ ਨਾ, ਓਦਾਂ
ਲੈ ਦੱਸ,
ਆਹੋ ਇਹੋ ਗੱਲ ਵਾ।
ਓਦਾਂ ਕਿੱਥੇ ਰਹਿਣ ਦਿੰਦੇ ਆ।
ਨਹੀਂ ਰਹਿਣ ਦਿੰਦੇ ਕਿ
ਹਾਂ
ਚੱਲ ਚੰਗਾ ਕੀਤਾ ਹਾਂ
ਕਹਿਣਾ ਸੀ ਚੱਲ ਚੱਲੀਏ।
ਹਾਂ
ਨਹੀਂ ਜੇ ਉਹ ਨਾਲ ਹੁੰਦਾ ਫਿਰ ਤੂੰ ਕਹਿਣਾ ਖਿੱਚ ਕਰਨੀ ਚੱਲੀਏ।
ਉਹ ਵੀਰ ਖਾਦ ਪਾਉਣ ਵਾਲੀ ਸੀ ਕਣਕਾਂ ਨੂੰ, ਤੇ ਕਹਿਣ ਡਏ ਸੀ ਜੇ ਮੈਂ ਤੇਰੇ ਨਾਲ ਚੱਲ ਗਿਆ ਨਾ, ਹੁਣ ਤਾਂ ਧੁੱਪਾਂ ਲੱਗਣ ਡਈਆਂ ਵਾ, ਗਾੜੀ ਪਤਾ ਨੀ ਦਿਨ ਲੱਗਣੇ ਕਿ ਨਹੀਂ ਲੱਗਣੇ।
ਹਾਂ ਨਾਲੇ ਦੱਸਾਂ ਕੀ ਗੱਲ ਵਾ, ਆਹ ਕੰਮ ਕਰਦਾ ਪੰਜ ਚਾਰ ਦਿਨ ਹੈਗਾ ਖਾਦਾ ਖੂਦਾ ਪੈ ਗਿਆ, ਮੁੜ ਕੇ ਸਾਰਾ ਸਮਸਿਆਲ ਵਿਹਲੇ ਹੀ ਆ।
ਆ ਵਿਹਲੇ ਰਹਿਣਾ।
ਹੋਰ ਕੀ ਆ,
ਹਾਂ ਪਹਿਲੋਂ ਤੇ ਗੰਨਾ ਗੁੰਨਾ ਲਾਉਂਦੇ, ਚੱਲ ਹੁਣ ਚੱਲ ਇਹਨਾਂ ਗੰਨਾ ਗੁੰਨਾ ਫੁੱਟਦਾ ਵਾ।
ਹੁਣ ਵੀਰ ਲੇਬਰ ਨੀ ਮਿਲਦੀ, ਗੰਨਾ ਕਿੱਥੇ ਲਾਉਣਾ ਵਾ, ਤਾਂ ਕਰਕੇ ਆ ਵੀ ਕਣਕ ਝੋਨਾ ਹੀ ਠੀਕ ਵਾ।
ਆਹ ਗੱਲ ਤੇ ਤੁਹਾਡੀ
ਨਾਲੇ ਪੈਸੇ ਡੀਕਦੇ ਰਹੋ ਮੂੰਹ ਚੁੱਕ ਕੇ, ਕਦੋਂ ਗੰਨੇ ਦੇ ਪੈਸੇ ਆਉਣ।
ਹੂੰ ਹੂੰ। ਤੇ ਨਾਲੇ ਭੈਣ ਇੱਕੋ ਦਿਨ ਵਿਹਲੇ, ਆਹੋ ਲਿਆਓ ਟਰਾਲੀ ਭਰੋ ਤੇ ਚੱਲ ਕੰਬਾਈਨ ਲਾਓ ਤੇ ਵਿਹਲੇ।
ਹੋਰ ਕੀ ਆ। ਹੋਰ ਤੁਸੀਂ ਸੁਣਾਓ, ਕਣਕਾਂ ਕੁਣਕਾਂ ਠੀਕ ਵਾ?
ਕਣਕਾਂ ਭੈਣ ਬੜੀਆਂ ਵਧੀਆ, ਮਹਾਰਾਜ ਦੀ ਬੜੀ ਕਿਰਪਾ ਵਾ।
ਚੱਲ ਕਿਰਪਾ ਹੀ ਚਾਹੀਦੀ ਆ।
ਛੇਤੀ ਫੇਰਾ ਮਾਰ ਲਿਆ ਕਰ, ਆ ਮਾਂ ਆਪਣੀ ਦਾ ਮੂੰਹ ਵੇਖ ਲਾ।
ਆਪਣੀ ਮਾਂ ਕਰਕੇ ਤੇ ਮੈਂ ਆਉਂਦੀ ਆ, ਨਹੀਂ ਤੇ ਜਿਹੜੀਆਂ ਤੁਹਾਡੀਆਂ ਘਰ ਦੀਆਂ ਨਾ, ਉਹ ਤਾਂ ਵੱਢ ਕੇ ਨਾ ਨੀਂਹ ਥੱਲੇ ਦੇਣ ਵਾਲੀਆਂ ਵਾ।
ਹਾਂ,
ਉਹ ਚੱਲ ਚੁੱਪ ਕਰ ਜਾ ਹੁਣ।
ਤੁਸੀਂ ਡਰਦੇ ਹੋਗੇ, ਮੈਨੂੰ ਤਾਂ ਡਰ ਨਹੀਂ ਉਹਨਾਂ ਦਾ।
ਉਹ ਅਸੀਂ
ਵੇਖ ਕਿੱਡਾ ਨਾ ਗੁਲਾਮ ਬਣਿਆ ਉਹਦਾ, ਡਰਨ ਡਿਆ ਈ ਉਹ।
ਉਹ ਗੁਲਾਮ ਉਹ ਗੁਲਾਮ ਦੀ ਗੱਲ ਨਹੀਂ ਕਿ ਅਸੀਂ ਵੀ ਟੁੱਕ ਰਾਤ ਨੂੰ ਖਾਣਾ ਕਿ ਕਿਤੇ ਕਿ ਨਹੀਂ।
ਉਹ ਚੰਗਾ, ਦੂਜੀਆਂ ਦੋ ਜਾਣੀਆਂ ਵਾ, ਤੈਨੂੰ ਭੁੱਖਾ ਰੱਖਣਗੀਆਂ? ਕਿੱਦਾਂ ਦੀਆਂ ਗੱਲਾਂ ਡਿਆ ਕਰਨ। ਸਗੋਂ ਤੂੰ ਵੱਡਾ ਵਾ, ਵੱਡਿਆਂ ਵਾਲਾ ਰੋਬ ਰੱਖਿਆ ਕਰ।
ਕੱਲ ਬੀਬੀ ਪੈਸੇ ਰੱਖ ਲਾ।
ਮੰਮੀ, ਮੈਨੂੰ ਦੇ ਦੀ ਸਮਝ ਨਹੀਂ ਆਉਂਦੀ ਇਹਦੇ ਦਿਮਾਗ ਨੂੰ ਕੀ ਹੋ ਗਿਆ ਵਾ,
ਕੀ ਪਤਾ ਕਾਹਦਾ ਡਰ ਪੈ ਗਿਆ ਇਹਨਾਂ ਨੂੰ ਬੁੱਢੀਆਂ ਦਾ।
ਉਹ ਡਰ ਬੀ- ਬੀਬੀ ਤੈਨੂੰ ਪਤਾ ਹੀ ਆ।
ਹੱਦ ਹੀ ਹੋ ਗਈ ਇਹਨਾਂ ਵਾਲੀ।
ਉਹ ਕੋਈ ਗੱਲ ਨਹੀਂ ਭੈਣ, ਤੂੰ ਨਾ ਤੂੰ ਨਾ ਇੱਕ ਫਿ- ਫਿਕਰ ਕਰਿਆ ਕਰ ਸਾਡਾ।
ਤੇਰੀ ਸਾਰੀ ਉਮਰ ਡਰਦੇ ਹੀ ਲੰਘ ਜਾਣੀ। ਚੰਗਾ,
ਹਾਂ।
ਮੈਂ ਦੱਸ ਕੀ ਕਰਾਂ, ਇੱਕ ਹਟਦੀ ਦੂਜੀ ਲੱਗ ਪੈਂਦੀ, ਦੂਜੀ ਹਟਦੀ ਤੀਜੀ ਲੱਗ ਪੈਂਦੀ ਆ। ਆ ਜਾ ਕੇ ਸਾਰੇ ਪਾਸੇ ਜਦੋਂ ਗੱਲ ਨਹੀਂ ਫਿਰ ਸਾਰਾ ਭਾਂਡਾ ਮੇਰੇ ਸਿਰ ਭਾਈਦਾ। ਉਹ ਜੇ ਮੈਂ ਜੇ ਗੱਲ ਕਰਦਾ ਵਾਂ ਤੇ ਮੁੜ ਕੇ ਕਹਿੰਦੇ ਤੈਨੂੰ ਤੇਰੀ ਮਾਂ ਨੇ ਚੁੱਕਿਆ ਵਾ। ਅਸੀਂ ਤੇ ਦੋਵੇਂ ਮਾਂ ਪੁੱਤ ਦੇ ਇੰਨੇ ਤੰਗ ਵਾਂ ਵੀ ਕੋਈ ਗੱਲ ਕਰਨ ਵਾਲੀ ਨਹੀਂ। ਤੇ ਤਾਂ ਹੀ ਤੇ ਤੈਨੂੰ ਸੱਦਿਆ ਵਾ ਵੀ ਆਣ ਕੇ ਤੇ ਜੱਬ ਨਿਬੇੜ ਪਰੇ।
ਤੂੰ ਵੱਡਾ ਵਾ ਨਾ। ਹਾਏ ਹਾਏ, ਨਹੀਂ ਮੈਂ ਜੱਬ ਕਾਹਦਾ ਨਿਬੇੜਨਾ, ਤੂੰ ਵੱਡਾ ਵਾ ਤੇ ਵੱਡਾ ਬਣ ਕੇ ਰਹਿ, ਜੇਠ ਵੀ ਤੂੰ ਆ ਤੇ ਸਹੁਰਾ ਵੀ ਤੂੰ ਆ।
ਓਏ ਆਹ ਹੁਣ ਬੰਦਾ ਕੀ ਕਰੇ, ਅਸੀਂ ਤੇ ਮੈਂ ਤੇ ਬਥੇਰਾ ਟਾਈਮ ਕੱਢਣ ਦੀ ਕੋਸ਼ਿਸ਼ ਕਰਨਾ ਵਾ। ਉਹ ਜਦੋਂ ਕਿ ਇੱਥੇ ਲੜਦੀਆਂ ਵਾ ਨਾ ਤੇ ਚੰਗੀ ਛਿੰਝ ਪਾਉਂਦੀਆਂ ਵਾ। ਆ ਬੀਬੀ ਨੂੰ ਪੁੱਛ ਲਾ।
ਤਾਂ ਆਪਣੇ ਵਾਲੀ ਨੂੰ ਡੱਕਿਆ ਕਰ ਹਾਂ, ਵੀ ਉਹਨਾਂ ਨੂੰ ਸਮਝਾਇਆ ਕਰ।
ਓਏ ਉਹ ਪਹਿਲੋਂ ਕੰਮ ਚੰਗਾ ਬੜਾ ਕਰਦੀ ਹੁੰਦੀ, ਵਧੀਆ ਕਰਦੀ ਸੀ।
ਟਾਈਮ ਨਾਲ ਸਵੇਰੇ ਉੱਠ ਕੇ ਚਾਹ ਪਾਣੀ ਫੜਾਉਣਾ ਸਾਰਿਆਂ ਨੂੰ, ਪਰ ਜਦੋਂ ਦਾ ਮੇਲਾ ਸਾਰਾ ਲੱਗ ਗਿਆ ਉਦੋਂ ਦੀ ਕੋਈ ਗੱਲਬਾਤ ਨਹੀਂ।
ਜਿੱਦਾਂ ਕਰਦੀਆਂ ਨੇ ਹੁਣ ਜਿੱਦਾਂ ਇੱਕ ਦੂਜੀ ਨਾਲ।
ਇੱਕ ਆ ਸਕੂਟਰੀ ਅੱਗ ਲੱਗਣੀ ਲੈਤੀ ਇਹਨਾਂ ਨੂੰ, ਉੱਡਦੀਆਂ ਫਿਰਦੀਆਂ ਕਦੀ ਇੱਧਰ ਨੂੰ ਕਦੀ ਇੱਧਰ ਨੂੰ, ਹੱਦ ਹੋ ਗਈ ਇਹਨਾਂ ਵਾਲੀ।
ਉਹ ਵੇਚ ਹੀ ਦੇਣੀ ਆ, ਇਹਨਾਂ ਨੇ ਬੜਾ ਦੁਖੀ ਕੀਤਾ।
ਗੱਲ ਬੀਬੀ ਵਾਕਿਆ ਤੇਰੀ ਠੀਕ ਹੀ
ਆ ਉਹ ਕੋਈ ਗਾਹਕ ਲੱਭ ਤੇ ਵੇਚ ਦੇ, ਦੇਣੀ ਨੀ ਇਹਨਾਂ ਨੂੰ ਸਕੂਟਰੀ ਹੁਣ।
ਹੈਂ,
ਆਹ ਘਰ ਫਾਇਦ ਲੱਗੀਆਂ ਹੋਣਗੀਆਂ।
ਨਹੀਂ ਕਿਤੇ ਜਾਣਗੀਆਂ, ਤੁਰ ਕੇ ਜਾਣਗੀਆਂ, ਪਤਾ ਲੱਗੂ ਇਹਨਾਂ ਨੂੰ।
ਗੱਲ ਵਾਕਿਆ ਬੀਬੀ ਤੇਰੀ ਠੀਕ ਹੀ।
ਆਹ
ਹਾਂ ਹਾਂ,
ਇਹਨਾਂ ਦਾ ਇਹੋ ਕੰਮ ਆ।
ਤੇ ਚੱਲੀਏ ਫਿਰ, ਲੈ ਜਾ ਭੈਣ ਨੂੰ ਫਿਰ ਮੈਂ ਸ਼ਹਿਰ ਨੂੰ, ਜੇ ਜਾਣਾ ਉਹ ਕੰਮ ਤੇ।
ਕੋਈ ਨੀ, ਆਹੋ ਜਾਣਾ ਹੀ ਆ।
ਹੈਂ ਆਹੋ,
ਚੱਲ ਆਹ ਪੁੱਤ, ਗੱਲ ਸੁਣ ਮੇਰੀ ਤੂੰ,
ਚਲੋ ਮੰਮੀ।
ਮੈਂ ਵੀ ਵਿਹਲਾ ਸੀ, ਮੈਂ ਕਿਹਾ ਚੱਲ ਦਸ ਮਿੰਟ ਹੋਣਾ ਮੁੜ ਕੇ ਮੈਂ ਵੀ ਜਾਣਾ ਕਿਸੇ ਪਾਸੇ ਕੰਮ।
ਆ ਜਾ ਪੁੱਤ। ਇਹਨਾਂ ਤੇ ਇਹੋ ਕੁਛ ਕਰਦੇ ਰਹਿਣਾ, ਤੂੰ ਛੱਡ ਇਹਨਾਂ ਦੀਆਂ ਗੱਲਾਂ।
ਮੰਮੀ ਆ ਵੀਰ ਦਾ ਤਾਂ ਹਿਸਾਬ ਕਿਤਾਬ ਮੈਂ ਹੁਣ ਲਾਇਆ ਵਾ, ਕਿੱਦਾਂ ਡਰਨ ਡਿਆ ਵਾ ਉਹਦੇ ਕੋਲ।
ਆਹ ਆਹ ਇਹ ਵੀ ਡਰਦਾ ਹੁਣ ਆਪਣੀ ਘਰ ਦੀ ਕੋ, ਹਾਂ
ਹੱਦ ਹੀ ਹੋ ਗਈ ਆ, ਨਿਆਣੇ ਤੇਰੇ ਵਿਆਹੁਣ ਵਾਲੇ, ਤੈਨੂੰ ਕਾਹਦਾ ਡਰ ਪਿਆ ਵਾ?
ਪਤਾ ਨੀ ਕੀ
ਜਿੰਨਾ ਥੱਲੇ ਲੱਗਦਾ ਜਾਊ ਨਾ ਉਹਨੇ ਲਾਈ ਜਾਣਾ ਇਹਨੂੰ।
ਤੇ ਇਹ ਜਾਣ ਕੇ ਲੱਗਣ ਡਿਆ ਵਾ, ਇਹਨੂੰ ਕੀ ਲੋੜ ਆ ਲੱਗਣ ਦੀ, ਇਹਨੇ ਕੀ ਲੈਣਾ,
ਹੱਦ ਹੀ ਹੋ ਗਈ ਮੈਨੀ, ਖਰੇ ਕੀ ਸ਼ੌਰਾ ਪਾਇਆ ਇੱਥੇ ਵੀ।
ਆਪਣਾ ਟੌਰ ਰੱਖੇ ਸਗੋਂ। ਇਹ ਤਾਂ ਕਹਿੰਦਾ ਹੀ ਕੱਖ ਨੀ, ਡਰਦਾ ਫਿਰਦਾ ਵਾ, ਰੋਟੀ ਕਿੱਥੋਂ ਖਾਣੀ, ਰੋਟੀ ਕਿੱਥੋਂ ਖਾਣੀ। ਦੱਸ ਰੋਟੀ ਦੇਣੀ ਨੀ ਸਾਨ ਕਰਨਾ ਉਹਨਾਂ ਨੇ।
ਵਿਆਹ ਕੇ ਲਿਆਂਦੀ ਆ, ਨਾ ਰੋਟੀ ਦਊ ਤਾਂ ਭੈਣ ਭਰਾਵਾਂ ਨੂੰ ਦੱਸੇ।
ਆਹੋ
ਹਾਂ
ਕੀ ਪਤਾ ਕੀ ਕਰਦਾ ਫਿਰਦਾ, ਕਾਹਦਾ ਦਬਾਅ ਪਾਇਆ ਇਹਦੇ ਤੇ।
ਹਾਂ
ਚੱਲ ਛੱਡ ਪਰੇ, ਤੂੰ ਫੜ ਪੈਸੇ ਤੇ ਤੂੰ ਹੀ ਸ਼ਹਿਰ ਜਾ ਕੇ ਤੇ ਲਿਆ ਕੱਪੜੇ, ਤੇ ਏਦਾਂ ਕਰੀਂ ਪ੍ਰਿੰਟ 'ਚ ਫਰਕ ਪਾ ਲਈ ਇਹਨਾਂ ਦਾ, ਰੰਗ 'ਚ ਫਰਕ ਪਾ ਲਈ ਤੇ ਪ੍ਰਿੰਟ ਭਾਵੇਂ ਇੱਕੋ ਹੀ ਹੋਵੇ, ਤੇ ਤਿੰਨਾਂ ਦੇ ਇੱਕੋ ਜਿਹੇ ਲੈ ਆਵੀਂ ਤੇ ਆਪਣੇ ਤੋਂ ਆਪਣੀ ਮਰਜ਼ੀ ਦੇ ਲੈ ਆਵੀਂ, ਜਿੱਦਾਂ ਦੇ ਤੇਰਾ ਜੀ ਕਰੂ, ਹੈਨਾ।
ਅੱਛਾ ਚਲੋ ਠੀਕ ਆ ਮੰਮੀ, ਤੁਸੀਂ ਦੱਸ ਦਿਓ ਤੁਹਾਡੇ ਗਰਮ ਸੂਟ ਲਿਆਵਾਂ ਕਿ ਦੂਜੇ ਲਿਆਵਾਂ?
ਗਰਮੀ ਲੈ ਆਵੀਂ ਇੱਕ ਮੇਰੇ ਲਈ, ਠੰਡ ਵਾ। ਚੱਲ ਆਹੋ ਵੇਖ ਲਈ, ਚੱਲ ਵੇਖ ਲਈ ਪੁੱਤ, ਉਹ ਹੁਣ ਤੈਨੂੰ ਪਤਾ ਹੀ ਆ ਸਾਰਾ, ਜਿੱਦਾਂ ਕਰਨਾ ਉਹ ਕਰ ਲਈ।
ਚਲੋ ਕੋਈ ਨਹੀਂ, ਮੈਂ ਆਪਣੇ ਹਿਸਾਬ ਨਾਲ ਵੇਖ ਲੂੰਗੀ, ਇੱਕ ਗਰਮ ਲਿਆਉਂਗੀ ਇੱਕ ਜਾਣਾ ਆਉਣ ਵਾਲਾ ਲਿਆਉਂਗੀ। ਚੱਲ ਜਾਈਏ ਫਿਰ, ਟਾਈਮ ਨਾਲ ਆ ਜਾਂਗੇ।
ਆਹੋ ਨਹੀਂ ਜਾਓ ਜਾਓ, ਫਿਰ ਵੇਲੇ ਸਿਰ ਘਰ ਨੂੰ ਆਓਗੇ। ਆਹ ਚੱਲ ਚੰਗਾ, ਰੋਜ਼ ਕੱਪੜੇ ਕੱਪੜੇ ਕਰਦੀਆਂ ਸੀ, ਆ ਜਾਣਗੇ ਤੇ ਹੁਣ ਠੰਡ ਪੈ ਜੂਗੀ, ਪਰ ਇਹਨਾਂ ਨੂੰ ਕਿੱਥੇ ਠੰਡ ਪੈਣੀ ਆ, ਇਹਨਾਂ ਨੇ ਤੇ ਫੇਰ ਨੀ ਆਖਣਾ ਆਹ ਨੀ ਚੰਗਾ ਤੇ ਉਹ ਨੀ ਚੰਗਾ। ਚਲੋ ਕਰਦੀਆਂ ਤੇ ਕਰਦੀਆਂ ਰਹਿਣ, ਅਸੀਂ ਤੇ ਜਿੱਦਾਂ ਦੇ ਬਣਾ ਕੇ ਦੇਣੇ ਬਣਾ ਦੇਣੇ ਆ।
ਚੱਲ ਯਾਰ ਭੈਣ ਵੀ ਆ ਗਈ ਆ, ਜਿਹੜੇ ਕੰਮ ਵਾਸਤੇ ਬੀਬੀ ਨੇ ਸੱਦਿਆ ਵਾ ਨਾ ਉਹ ਕੰਮ ਕਰ ਹੀ ਆਉਣਾ ਹੁਣ ਨਾ। ਲੀੜੇ ਤੇ ਮੈਂ ਪਾਇਆ ਹੀ ਆ।
ਨਾ ਕਿੱਧਰ ਦੀਆਂ ਤਿਆਰੀਆਂ ਹੋਣ ਡੀਆਂ ਸੁੱਖ ਨਾ, ਕਿੱਧਰ ਚੱਲੇ ਜੇ?
ਹੈਂ ਉਹ ਚੱਲਿਆ ਜਿਹੜਾ ਸ਼ਹਿਰ ਨੂੰ ਭੈਣ ਨਾਲ,
ਅੱਛਾ, ਭੈਣ ਨੇ ਤਿਆਰੀਆਂ ਕਰ ਵੀ ਲਈਆਂ ਸ਼ਹਿਰ ਜਾਣ ਦੀਆਂ? ਪੈਸੇ ਲੈ ਆਂਦੇ ਆ?
ਉਹ ਸਭ ਕੁਝ ਲਿਆਂਦਾ ਤਾਂ ਹੀ ਚੱਲੇ ਆਂਗੇ, ਹੁਣ ਮੁਫਤ ਕਰ ਜਾਣਾ ਸੀ ਉੱਥੇ, ਕਿਤੇ ਕੋਈ ਚੀਜ਼ ਦੇਣੀ ਸਾਨੂੰ।
ਤੇ ਪੈਸੇ ਕਿੱਥੇ ਆ? ਤੁਹਾਡੇ ਕੋਲ ਤੇ ਪੈਸੇ ਹੋਣੇ ਨਹੀਂ, ਉਹ ਤਾਂ ਤੁਹਾਡੀ ਮਾਂ ਨੇ ਆਪਣੀ ਧੀ ਦੀ ਮੁੱਠ 'ਚ ਦੇ ਤੇ ਹੋਣੇ ਆ।
ਹੈਂ
ਨਾ ਬੜੇ ਚੰਗੇ ਲੱਗੋਗੇ ਲਾਗੇ ਬੈਠੇ ਜਦੋਂ ਭੈਣ ਤੁਹਾਡੀ ਆਪਣੇ ਪਰਸ ਚੋਂ ਕੱਢ ਕੱਢ ਕੇ ਪੈਸੇ ਦਊਗੀ।
ਤੇ ਫਿਰ ਕੀ ਆ, ਭੈਣ ਮੇਰੀ ਆ ਨਾ, ਤੈਨੂੰ ਇਹ ਗੱਲ ਆ ਕੀ ਆ, ਮੈਂ ਫੜਾ ਤੇ ਮੇਰੀ ਭੈਣ ਨੇ ਫੜਾ ਤੇ ਇੱਕੋ ਗੱਲ ਹੀ ਆ।
ਤੇ ਤੁਸੀਂ ਕੀ ਲੈਣ ਜਾਣਾ ਨਾਲ? ਚੱਲ ਜੇ ਕੱਲੀ ਬੱਸੇ, ਜਿੱਦਾਂ ਬੱਸੇ ਆਪਣੇ ਆਈ ਆ ਨਾ ਉਥੋਂ ਸਹੁਰਿਆਂ ਤੋਂ, ਉਦਾਂ ਹੀ ਚੱਲ ਜੇ ਸ਼ਹਿਰ।
ਹੈਂ
ਤੁਸੀਂ ਨਾਲ ਕੀ ਲੈਣ ਜਾਣਾ?
ਉਹ ਕਿੱਥੇ ਗਲੀ ਗਲੀ ਤੁਰੀ ਫਿਰੂਗੀ। ਹੈ ਇਸੇ ਕਰਕੇ ਬੀਬੀ ਨੂੰ ਮੈਂ ਤੇ ਜਾਣਾ, ਉਹ ਵੀ ਕਹਿੰਦੀ ਮੈਂ ਵੀ ਨਾਲ ਜਾਣਾ ਵਾ।
ਤੁਰੀ ਫਿਰੂਗੀ।
ਉਹ ਮੈਂ ਕਿਹਾ ਤੂੰ ਰਹਿ ਇੱਥੇ, ਐਵੇਂ ਉਹੀ ਗੱਲ ਸਾਰੇ ਟੱਬਰ ਨੇ ਕਰਨਾ ਉੱਥੇ।
ਮੇਰੀ ਗੱਲ ਸੁਣ ਲਓ, ਭੈਣ ਤੁਹਾਡੀ ਨੇ ਕਰਨੀ ਆ ਵਿੱਚ ਬੇਈਮਾਨੀ, ਉਹਨੇ ਆਪਣੇ ਸੂਟ ਲੈ ਆਉਣੇ ਚੰਗੇ ਚੰਗੇ ਤੇ ਸਾਡੇ ਵਾਸਤੇ ਲੈ ਆਉਣੀਆਂ ਵਰਦੀਆਂ। ਮੇਰੀ ਗੱਲ ਸੁਣ ਲਓ ਧਿਆਨ ਦੇ ਨਾਲ, ਜੇ ਐਰ ਕੀ ਇਦਾਂ ਹੋਇਆ ਨਾ ਤੇ ਮੈਂ ਚੁੱਕ ਕੇ ਸੂਟ ਮਾਰਨਾ ਸੜਕ ਤੇ।
ਮੇਰੀ ਗੱਲ ਸੁਣ ਲਾ, ਜੇ ਤੁਸੀਂ ਤਿੰਨੇ ਜਾਣੀਆਂ ਚੰਗੀਆਂ ਹੋ ਤੇ ਬੀਬੀ ਤੁਹਾਡੇ ਹੱਥ 'ਚ ਨਾ ਪੈਸੇ ਫੜਾਵੇ। ਤੂੰ ਘਰ 'ਚ ਸਿਆਣੀ ਹੈ, ਤੂੰ ਸਾਰਿਆਂ ਨਾਲੋਂ ਵੱਧ ਕੇ ਹੋ ਗਈ ਹੈ।
ਮੇਰੀ ਗੱਲ ਸੁਣੋ, ਤੁਹਾਡੀ ਮਾਂ ਨੂੰ ਯਕੀਨ ਨਹੀਂਗਾ, ਤੁਹਾਡੀ ਮਾਂ ਨੂੰ ਇਹ ਆ ਵੀ ਇਹਨਾਂ ਨੇ ਪੈਸੇ ਖਾ ਜਾਣੇ ਆ। ਹੈ ਕੀ ਗੱਲ, ਆਪਾਂ ਐਡੀਆਂ ਨਿਆਣੀਆਂ ਵਾ?
ਖਾ ਜਾਣੇ ਆ ਪੈਸੇ ਇੱਥੇ।
ਹੁਣ ਨਿਆਣੇ ਮੇਰੇ ਵੀ ਸੁੱਖ ਨਾਲ ਜਵਾਨ ਹੋਏ ਆ, ਸਾਰੀ ਉਮਰ ਰੱਖ ਛੱਡਿਆ ਮੈਨੂੰ ਛਿੱਤਰ ਥੱਲੇ, ਤੇ ਤੂੰ ਘਰੇ ਬੈਠੀ ਰਹਿ, ਕੰਮ ਕਰ ਕਰਦੇ। ਕੁੜੀ ਆਉਂਦੀ ਸੀ ਕੱਪੜੇ ਬਣਾ ਕੇ ਦੇ ਜਾਂਦੀ ਸੀ,
ਅੱਗੇ ਉਹੀ ਜਾਂਦੀਆਂ ਨਾ, ਤੂੰ ਲੀੜਾ ਲੱਤਾ ਲੈਣ ਕਿੰਨਾ ਕੁ ਮਾੜਾ ਲਿਆਂਦਾ, ਆਪਦੇ ਪਾਏ ਹੀ ਆ ਨਾ ਲਿਆਂਦੇ।
ਉਹਦੇ ਪਾਏ ਆ, ਇੱਕੋ ਜਿਹੇ ਰੰਗਾਂ 'ਚ ਫਰਕ ਵਾ।
ਰੰਗਾਂ 'ਚ ਹੀ ਫਰਕ ਵਾ ਤੇ ਹੋਰ ਕੀ ਕਰਨਾ ਸੀ ਉੱਥੇ? ਰੰਗਾਂ 'ਚ ਫਰਕ ਵਾ ਇੱਥੇ।
ਮੇਰੀ ਗੱਲ ਸੁਣੋ ਧਿਆਨ ਦੇ ਨਾਲ, ਜੇ ਅੱਜ ਤੁਹਾਡੀ ਭੈਣ ਨੇ ਹੇਰਾਫੇਰੀ ਕੀਤੀ ਨਾ ਸਾਡੇ ਨਾਲ ਤੇ ਫਿਰ ਅਸੀਂ ਨਹੀਂ ਅੱਜ ਬਖਸ਼ਣਾ।
ਉਹ ਯਾਰ ਤੂੰ ਫੇਰ ਉਹੀ ਗੱਲ, ਤੇਰੀ ਭੈਣ ਤੇਰੀ ਭੈਣ। ਜੇ ਤੁਸੀਂ ਚੰਗੀਆਂ, ਮੈਂ ਤਾਂ ਅੱਗੇ ਕਹਿਣ ਡਿਆ, ਜੇ ਤੁਸੀਂ ਚੰਗੇ ਹੁੰਦੇ ਆ, ਸੱਸ ਆਪਣੀ ਨਾਲ ਲੈਂਦੀਆਂ ਤੇ ਪੈਸੇ ਲੈਂਦੀਆਂ ਨਾਲ ਤੇ ਤੁਸੀਂ ਜਾਂਦੀਆਂ। ਸਾਨੂੰ ਕੋਲ ਲੋੜ ਤੀਜੇ ਥਾਂ ਫੋਨ ਕਰਕੇ ਤੁਹਾਨੂੰ ਸੱਦਣ ਦੀ ਇੱਥੇ, ਜੇ ਤੁਹਾਡਾ ਦਿਮਾਗ ਇੰਨਾ ਹੋਵੇ ਤੇ
ਸੱਸ ਨੂੰ ਯਕੀਨ ਨਹੀਂ, ਸੱਸ ਜਿੰਨੇ ਜੋਗੀ ਹੁੰਦੀ ਨਾ ਤੇ ਨਵਾਂ ਨਾ ਬਣਾ ਕੇ ਰੱਖਦੀ, ਸਾਨੂੰ ਤਾਂ ਅੱਖੀਂ ਵੇਖਣੀ ਪਾਉਂਦੀ, ਸਾਨੂੰ ਤਾਂ ਕਹਿੰਦੀ ਖਾ ਜਾਵਾਂ ਇਹਨਾਂ ਨੂੰ ਮੈਂ, ਵੱਡੂ ਵੱਡੂ ਕਰਨ ਨੂੰ ਫਿਰਦੀ ਸਾਰਾ ਦਿਨ।
ਖਾ ਜਾਵਾਂ ਇੱਥੇ। ਇਸ ਤਰ੍ਹਾਂ ਹੀ ਕਰੀਦਾ ਹੁੰਦਾ ਵਾ, ਜੇ ਤੈਨੂੰ ਆਪਣੀ ਘਰ ਮਾਮਾ ਛੱਡ ਕੇ ਆਪਣੀ ਮਾਂ ਸਮਝਦੇ ਨਾ ਤੇ ਕੋਈ ਗੱਲ ਨਹੀਂ ਹੁੰਦੀ।
ਕੋਈ ਗੱਲ ਨਹੀਂ ਹੁੰਦੀ, ਕਿੱਦਾਂ ਤਿਆਰੀ ਕੀਤੀ ਸ਼ਹਿਰ ਦਾ ਉਹਦਾ ਭੈਣ ਦੇ ਨਾਲ।
ਉਹੀ ਗੱਲ ਵਾ ਨਾ, ਸੱਸ ਸੱਸ ਹੀ ਹੁੰਦੀ ਆ, ਜਿਸ ਤਰ੍ਹਾਂ ਮਰਜ਼ੀ ਜੋ ਬੰਦਾ ਮਰਜ਼ੀ ਕਰ ਲੇ।
ਆਹੋ ਵਾਕਈ ਸੱਸ ਸਾਸੀ ਹੁੰਦੀ ਆ, ਮਾਂ ਨਹੀਂ ਬਣਦੀ।
ਆ ਹਾਂ ਨਹੀਂ ਬਣਦੀ ਇੱਥੇ, ਕਿਉਂਕਿ ਬੰਦੇ ਦੀ ਮਾਂ ਹੁੰਦੀ ਹੈ ਨਾ, ਤਾਂ ਕਰਕੇ ਨਹੀਂ ਹੁੰਦੀ, ਤਾਂ ਨਹੀਂ ਬਣਦੀ।
ਆਹੋ ਤੁਸੀਂ ਚੁੱਪ ਕਰੋ। ਆਹੋ
ਚੁੱਪ ਕਰ ਜਾ ਤੁਸੀਂ, ਬਹੁਤੀ ਜ਼ਬਾਨ ਨਾ ਚਲਾ, ਤੈਨੂੰ ਮਸਾਂ ਗੱਲ।
ਆ ਜਾ ਜਾ, ਭੈਣ ਡੀਕਣ ਡਈ ਹੋਣੀ ਤੇਰੀ, ਜਾ।
ਮੂਡ ਮੂਡ ਖਰਾਬ ਕਰਤਾ। ਚੰਗਾ ਸ਼ਹਿਰ ਚੱਲਿਆ ਵਾ, ਇਹਨਾਂ ਨਹੀਂ ਵੀ ਸੌਦਾ ਪੱਤਾ ਮੈਂ ਹਰੇ ਪਾਣੀ ਕਿੱਧਰ ਆਈ, ਕੋਈ ਸੌਦਾ ਪੱਤਾ ਲਿਆਉਣਾ ਹੋਣਾ ਵਾ, ਕੋਈ ਸਬਜ਼ੀ ਪਾਣੀ। ਇਹ ਹੋਰ ਹੀ ਘੋੜੀਆਂ ਗਾਉਣ ਲੱਗ ਪਈ ਆਣਗੇ। ਉਹ ਜਾਣਦਿਆ ਕਰ ਗੱਲ ਨੂੰ ਕਿਸੇ ਮੌਕੇ।
ਕੋਈ ਨੀ, ਖਾ ਲਿਓ ਆਣ ਕੇ ਸਬਜ਼ੀ ਪਾਣੀ, ਬਣਾ ਕੇ ਰੱਖਾਂਗੇ ਵਧੀਆ ਮਟਰ ਪਨੀਰ। ਹੈ ਕਿੱਦਾਂ ਭੈਣ ਨੂੰ ਲੈ ਕੇ ਦਵਾ ਦਵ ਨਿਕਲ ਗਿਆ ਵਾ। ਜੇ ਕਿਤੇ ਮੇਰੇ ਵਰਗੀ ਆਖੇ ਨਾ ਵੀ ਸ਼ਹਿਰ ਜਾਣਾ ਕੋਈ ਚੀਜ਼ ਲੈਣ, ਨਾਲ ਹੀ ਬਿਮਾਰੀ ਪੈ ਜਾਂਦੀ ਆ। ਨਾ ਟਾਈਮ ਹੀ ਹੈ ਨੀ, ਅੱਜ ਕਿਤਾ ਟਾਈਮ ਨਿਕਲ ਆਇਆ ਵਾ। ਤੇ ਮਾਂ ਨੇ ਵਿੱਚੋਂ ਕਿਹਦੀ ਮੁੱਠ 'ਚ ਵੀਹ ਹਜ਼ਾਰ ਰੁਪਈਆ ਦੇਤਾ ਵਾ ਤੇ ਮੈਨੂੰ ਆਂਦੀ ਤੂੰ ਅਲਸੀ ਭੁੰਨ ਲੈ, ਮੂੰਗੀ ਭੁੰਨ ਲੈ। ਹੈ ਮੇਰੇ ਵਾਸਤੇ ਤੇ ਆਹੋ ਕੋਈ ਆ ਨਾ ਸਕੌਤ ਕੇ ਥਾਂ ਦੀ ਸਾੜਾ ਅੰਤਰਾ।
ਰਮਨ,
ਹਾਂਜੀ।
ਕੀ ਗੱਲ ਬੜੀ ਗੁੱਸੇ 'ਚ ਬੈਠੀ ਆ, ਬੜਾ ਮੂੰਹ ਬਣਿਆ ਵਾ।
ਗੱਲ ਕੀ ਹੋਣੀ, ਆ ਗਈ ਆ ਤੁਹਾਡੀ ਭੈਣ ਸਿਆਪੇ ਪਾਣ।
ਉਹ ਕੋਈ ਗੱਲ ਨਹੀਂ, ਆ ਗਈ ਆ ਤੇ ਫਿਰ ਕੀ ਆ? ਕੀ ਹੋ ਗਿਆ? ਐਡੀ ਕਿਹੜੀ ਗੱਲ ਹੋ ਗਈ?
ਮੇਰੀ ਸੁਣੋ ਗੱਲ, ਜੇ ਤੂੰ ਆਈ ਐ, ਆਂਦੀ ਕੋਈ ਚਾਹ ਪਾਣੀ ਪੀ, ਆਂਦੇ ਬਸ ਦਿਵਾਲੇ ਹੋ ਗਈ ਸਾਡੇ।
ਕੀ ਕਹਿ ਤਾ ਉਹਨੇ ਹੁਣ ਆ ਕੇ?
ਹੋਇਆ ਕੀ ਐ, ਸਾਨੂੰ ਨਹੀਂ ਪਤਾ ਕਿ ਇਹਨੇ ਆ ਜਾਣਾ ਸਵੇਰੇ ਸਵੇਰੇ ਹੀ।
ਹੂੰ
ਨਵਦੀਪ ਕਹਿੰਦੀ ਕਿ ਮੈਨੂੰ ਨਾ ਥੋੜਾ ਬੁਖਾਰ ਲੱਗਣ ਡਿਆ ਤੇ ਚੱਲ ਰਮਨ ਚੱਲੀਏ ਮਾੜਾ ਜਿਹਾ ਅੱਡੇ ਤੱਕ, ਤੇ ਆਪਾਂ ਚਲੇ ਗਏ।
ਹੂੰ
ਮੈਂ ਵੀ ਕਿਹਾ ਚੱਲ ਬੀਪੀ ਚੈੱਕ ਕਰਾ ਲੈਂਦੀ ਆ। ਆਂਦਿਆਂ ਨੂੰ ਮਹਾਰਾਣੀ ਆਈ ਸੀ ਅੱਗੇ ਤੇ ਪਾਣੀ ਪੀਣ ਦੀ ਸੀ, ਤੇ ਆਪਾਂ ਆਣ ਕੇ ਮਿਲਣਾ ਹੀ ਸੀ ਕਿ ਮੈਂ ਕਿਹਾ ਦੀਦੀ ਸਤਿ ਸ੍ਰੀ ਅਕਾਲ।
ਹੂੰ
ਅੱਗੇ ਤੇ ਉਹ ਤੇ ਸਿਰ ਦੇ ਵਾਲਾਂ ਨੂੰ ਪੈਣ ਦੀ ਸੀ, ਕਾਹਦੀ ਸਤਿ ਸ੍ਰੀ ਅਕਾਲ ਫਲਾਣਾ, ਬੜੀਆਂ ਗੱਲਾਂ ਕੀਤੀਆਂ।
ਉਹ ਚੱਲ ਐਵੇਂ ਨਾ ਗੁੱਸਾ ਕਰਿਆ ਕਰੋ, ਉਹਦਾ ਸੁਭਾਅ ਹੀ ਇੱਦਾਂ ਦਾ ਵਾ ਬੋਲਣਾ।
ਯਾਰ ਸੁਭਾਅ ਹੁੰਦਾ, ਪਰ ਕਮ ਸੇ ਕਮ ਤੁਸੀਂ ਆਣ ਕੇ ਮਿਲੋ ਤੇ ਸਹੀ, ਆਂਦੇ ਦੁਆਲੇ ਕਿਉਂ ਹੁੰਦਾ ਹੋਣਾ ਹੁੰਦਾ।
ਤੇ ਹੁਣ ਗਈ ਕਿੱਥੇ ਆ?
ਗਈ ਕਿੱਥੇ ਆ? ਆ ਤੁਹਾਡੀ ਨੂੰਹ ਜਿਹੜੀ ਵੀਹ ਹਜ਼ਾਰ ਰੁਪਇਆ ਫੜਾਤਾ ਏ, ਕੱਪੜੇ ਲਿਆ, ਸਾਨੂੰ ਤੇ ਕਿਤੇ ਦੋ ਹਜ਼ਾਰ ਦੇ ਕੇ ਨੀ ਰਾਜੀ।
ਕਿਹਦੇ ਕੱਪੜੇ ਲੈ ਆ?
ਪਤਾ ਨੀ ਫਿਰ ਉਹਨੂੰ ਸੂਟ ਲੈ ਕੇ ਦੇਣੇ ਹੋਣੇ ਤੇ ਸਾਨੂੰ ਵਰਦੀਆਂ ਬਣਾ ਕੇ ਦੇ ਜੂਗੀ ਜਿਹੜੀ ਅੱਗੇ ਹਰ ਸਾਲ।
ਵਰਦੀਆਂ ਵਰਦੀਆਂ ਲੈਣੀਆਂ।
ਆਹੋ, ਤੇ ਫਿਰ ਤਿੰਨਾਂ ਦੇ ਇੱਕੋ ਵਰਗੇ ਲਿਆਂਦੀ ਆ, ਕੱਪੜੇ ਵਧੀਆ ਲਿਆਂਦੀ ਆ।
ਤੁਹਾਡੀ ਨਹੀਂ ਜੂਨ ਸੁਧਰਨੀ ਮੇਰੇ ਹਿਸਾਬ ਨਾਲ।
ਜੂਨ ਦੀ ਗੱਲ ਨਹੀਂ ਹੈਗੀ, ਬੋਲਣ ਲੱਗੇ ਨੀ ਉਹ ਵੇਖਦੀ ਹੈਗੀ। ਮੈਨੂੰ ਪਤਾ ਕੀ ਕਹਿੰਦੀ ਹੈ, ਤੂੰ ਤੇ ਖਾਣ ਜਾਂਦੀ ਆ ਅੱਡੇ ਤੇ, ਤੂੰ ਫਲਾਣਾ ਕਰਦੀ ਹੈ। ਕਿਉਂ ਇਹ ਮੈਨੂੰ ਦਿੰਦੀ ਹੈ? ਮੈਂ ਆਪਣੇ ਘਰੋਂ ਹੀ ਖਾਂਦੀ ਆ ਨਾ। ਜੇ ਮੈਂ ਗੱਲ ਕਰਨ ਤੇ ਆਵਾਂ ਤੇ ਫਿਰ ਇਹ ਦੁਬਾਰਾ ਇੱਥੇ ਵੜੇਗੀ ਨੀ।
ਉਹ ਚੱਲ ਐਵੇਂ ਨਾ ਗੁੱਸਾ ਕਰਿਆ ਕਰ ਉਹਦੀਆਂ ਗੱਲਾਂ ਦਾ।
ਤੁਸੀਂ ਕੁਛ ਕਹਿੰਦੇ ਨੀ ਨਾ, ਤਾਂ ਹੀ ਸਿਰ ਤੇ ਚੜ੍ਹਦੀ ਹੈ।
ਉਹ ਤੇ ਵੱਡੀ ਹੀ ਦੱਸ, ਮੈਂ ਉਹਨਾਂ ਨੂੰ ਕੀ ਕਹਿਣਾ ਯਾਰ।
ਤੁਸੀਂ ਮਾੜਾ ਮੋਟਾ ਕਹਿ ਸਕਦੇ ਹੋ ਨਾ ਕਿ ਤੁਸੀਂ ਏਦਾਂ ਨਾ ਰਮਨ ਨੂੰ ਕਿਹਾ ਕਰੋ।
ਉਹ ਚੱਲ ਛੱਡ ਐਵੇਂ ਯਾਰ, ਲੜਾਈ ਪਾ ਕੇ ਬਹਿਣੀ ਵਾਧੂ ਦੀ।
ਲੜਾਈ ਦੀ ਗੱਲ ਨਹੀਂ ਹੈਗੀ, ਆਪਾਂ ਬੜੇ ਸਾਲ ਹੋ ਗਏ ਸਾਨੂੰ ਵੇਖਦਿਆਂ ਨੂੰ, ਹਰ ਵਾਰ ਏਦਾਂ ਹੀ ਕਰਦੀ ਹੈ।
ਹੂੰ।
ਜੇ ਐਤਕੀ ਇਹਨੇ ਤਿੰਨਾਂ ਨੂੰ ਇੱਕ ਇੱਕੋ ਵਰਗੇ ਸੂਟ ਬਣਾ ਤੇ ਨਾ, ਤੇ ਸੂਟ ਚੱਕ ਕੇ ਇਹਦੇ ਮੂੰਹ ਤੇ ਮਾਰਨਾ।
ਚੱਲ ਚੰਗੀ ਗੱਲ ਵਾ ਨਾ, ਪਛਾਣ ਰਹਿੰਦੀ ਆ ਜਾਂ ਫਲਾਣੀ ਦੀਆਂ ਨੋਹਾਂ ਵਾ, ਇੱਕੋ ਜਿਹੇ ਕੱਪੜੇ ਪਾਏ ਹੋਣਗੇ।
ਆਹੋ, ਤੁਹਾਨੂੰ ਤੇ ਇਹ ਗੱਲ ਆਣੀ ਹੈ, ਤੁਹਾਡੀ ਭੈਣ ਜੋ ਆ।
ਆ ਤੇ ਹੋਰ ਕੀ ਦੱਸ, ਕੁਛ ਨੀ ਹੁੰਦਾ ਵਰਦੀਆਂ ਦੀ ਕਿਹੜੀ ਗੱਲ ਵਾ।
ਆਪਾਂ ਇਸ ਵਾਰ ਨੀ ਵਰਦੀ ਦੀ ਗੱਲ ਨਹੀਂ ਹੈਗੀ, ਆਪਣੇ ਲਿਆਊਗੀ ਦੋ ਦੋ ਹਜ਼ਾਰ ਦੇ ਸੂਟ ਤੇ ਸਾਡੇ ਸੜੇ ਜਿਹੇ ਲਿਆਊਗੀ ਪੰਜ ਸੌ ਦਾ ਸੂਟ।
ਤੇ ਤੁਸੀਂ ਆਪ ਜਾ ਕੇ ਲੈ ਆਇਓ, ਤੁਸੀਂ ਉਹਨਾਂ ਡਿਪੈਂਡ ਰਹਿਣਾ।
ਆਪ ਜਾਣ ਦਿੰਦਾ ਕੌਣ ਹੈ ਸਾਨੂੰ? ਆਹ ਮਾਤਾ ਜਿਹੜੀ ਆਪ ਫੋਨ ਕਰਕੇ ਬੁਲਾ ਲੈਂਦੀ ਆ ਆਪਣੀ ਕੁੜੀ ਨੂੰ, ਆਣ ਕੇ ਕੱਪੜੇ ਬਣਾ ਜਾ, ਘਰੋਂ ਮਾੜੀ ਆ ਜਿਹੜੇ ਇੱਥੇ ਆਣ ਕੇ ਚਾਰ ਚਾਰ ਪੰਜ ਪੰਜ ਸੂਟ ਬਣਾ ਕੇ ਜਾਂਦੀ ਆ।
ਤੇ ਮੇਰੀ ਗੱਲ ਸੁਣੋ, ਜਦੋਂ ਸਕੂਟਰੀ ਲੈ ਕੇ ਤੁਸੀਂ ਦੋਵੇਂ ਜਣੇ ਚੱਲ ਜਾਂਦੀਆਂ, ਸ਼ਹਿਰ ਵੀ ਜਾਇਆ ਕਰੋ।
ਸਾਨੂੰ ਜਾਣ ਕੌਣ ਦਿੰਦਾ ਏ? ਸਕੂਟਰੀ ਦੀ ਗੱਲ ਕੀਤੀ ਨਾ ਤੇ ਮਾਤਾ ਪਤਾ ਕੀ ਕਹਿ ਮਾਤਾ ਨੂੰ ਪਤਾ ਕੀ ਕਹਿੰਦੀ ਸੀ ਇਹਨਾਂ ਦੀ ਸਕੂਟਰੀ ਵਿੱਚ ਇਹ ਜਿਹੜੀ ਸਕੂਟਰੀ ਤੇ ਕਦੀ ਇੱਕ ਚੱਲ ਜਾਂਦੀ, ਕਦੀ ਦੂਜੀ ਚੱਲ ਜਾਂਦੀ, ਆਣ ਕੇ ਨਾ ਘਰ ਚ ਚੰਗੇ ਪਵਾੜੇ ਪਾਉਂਦੀ ਏ।
ਹੂੰ। ਯਾਰ ਮੇਰੀ ਗੱਲ ਸੁਣ, ਕਈ ਵਾਰੀ ਅਸੀਂ ਘਰ ਹੁੰਦੇ ਆ, ਕਈ ਵਾਰੀ ਨਹੀਂ ਹੁੰਦੇ, ਤੇ ਸਕੂਟਰੀ ਤੇ ਫਿਰ ਲੋੜ ਪੈਣੀ ਆ ਨਾ।
ਆਹੋ, ਤੇ ਇਹੀ ਤਾਂ ਆਪਣੀ ਭੈਣ ਨੂੰ ਇਹ ਗੱਲ ਸਮਝਾਓ ਜਿਹੜੀ ਸਿਰ ਦੇ ਵਾਲਾਂ ਨੂੰ ਪੈਂਦੀ ਹਰ ਵਾਰ ਆਣ ਕੇ।
ਚੱਲ ਕੋਈ ਨਾ, ਆਲਾਂ ਦੇ ਸ਼ਹਿਰੋਂ ਹੋ ਕੇ ਫਿਰ ਮੈਂ ਕਰ ਲੈਣਾ ਗੱਲ।
ਆਹੋ, ਗਈ ਹੈ ਸ਼ਹਿਰ। ਜ਼ਿਆਦਾ ਨਾ ਸਾਈਡ ਨਾ ਲਿਆ ਕਰੋ ਤੁਸੀਂ ਆਪਣੀ ਭੈਣ ਦੀ, ਜਿਹੜੀ ਗੱਲ ਸਮਝਣ ਵਾਲੀ ਉਹ ਸਮਝਿਆ ਕਰੋ।
ਉਹ ਚੱਲ ਐਵੇਂ ਨਾ ਗੁੱਸਾ ਕਰਿਆ ਕਰ, ਕੋਈ ਨੀ
ਬਹੁਤੇ ਕਿਤੇ ਹਾਸੇ ਆਉਂਦੇ ਆ, ਹੋਰ ਕੋਈ ਗੱਲ ਨਹੀਂ। ਜਾ ਪਰਾਂ ਜਾਓ।
ਹੋਰ ਨੀ ਹੁੰਦਾ। ਜਿੰਨੇ ਗੁੱਸੇ 'ਚ ਮੁਲਾਕਾਤ ਨੇ ਵਾਹਵਾ ਹੀ ਸੇਵਾ ਕੀਤੀ ਹੈ। ਚੱਲ ਕੋਈ ਗੱਲ ਨੀ, ਇਹ ਵੀ ਕਿਹੜਾ ਕਿਤੇ ਕੰਮ ਕਰਕੇ ਰਾਜੀ ਹੈ। ਮਾੜੀ ਮੋਟੀ ਨਾ ਹੁੰਦੀ ਰਹਿਣੀ ਚਾਹੀਦੀ ਵੈਸੇ ਇਹਨਾਂ ਨੂੰ।
ਪੰਗਾ ਖਾਨਾ ਉਤਰਾ ਮੇਰੇ ਭਾ ਦਾ ਹੈ, ਕਿੱਡੀ ਚਲਾਕ ਵਾ ਮਾਤਾ, ਕੱਢ ਕੇ ਸਮਾਨ ਤੇ ਗਾੜੀ ਰੱਖਤਾ, ਲੈ ਫੜ ਤੂੰ ਇਹਨਾਂ ਨੂੰ ਭੁੰਨ ਹੈ ਵੀ ਇਹ ਸ਼ਹਿਰ ਦਾ ਨਾਂ ਹੀ ਨਾ ਲਵੇ ਨਾਲ ਜਾਣ ਦਾ। ਮੈਨੂੰ ਤੇ ਇੰਨਾ ਗੁੱਸਾ ਚੜ ਚੜ ਜਾਣ ਡਿਆ ਨਾ, ਕੁੜੀ ਦੀ ਮੁੱਠ 'ਚ ਦੇਤਾ ਪੈਸੇ ਵੀ ਜਾ ਚੱਲ ਜਾ।
ਦੀਦੀ ਕੀ ਗੱਲ ਹੋ ਗਈ, ਬੜਾ ਬੋਲੀ ਜਾਂਦੇ ਹੋ?
ਨੀ ਤੈਨੂੰ ਨਹੀਂ ਪਤਾ, ਤੂੰ ਅੱਖਾਂ ਤੇ ਪੱਟੀ ਬੱਧੀ ਆ।
ਉਹ ਮੈਂ ਤੇ ਅੰਦਰ ਲੱਗੀ ਸੀ ਕੰਮ ਕਰਨ ਕੋਈ।
ਕੰਮ ਕਰਨ ਕੀ ਲੱਗੀ ਸੀ, ਕਿੰਨੀ ਸਿਰ ਖਪਾਈ ਕੀਤੀ ਆ ਹੈ, ਤੇ ਵੇਖ ਲਾ ਕੁੜੀ ਦੀ ਮੁੱਠ 'ਚ ਦੇਤਾ ਵੀਹ ਹਜ਼ਾਰ ਰੁਪਈਆ।
ਆਹੋ। ਆਹੋ, ਮੈਂ ਦੇਖਣ ਨਹੀਂ ਹੈ, ਨਹੀਂ ਲੱਭਣ ਨਹੀਂ ਡਈ ਕਿਤੇ ਚਲੇ ਗਈ ਆ।
ਚਲ ਗਈ ਆ ਸ਼ਹਿਰ।
ਮਾਤਾ ਸਾਡੀ ਨਾ ਕਿਸੇ ਘੜੇ ਦਾ ਢੱਕਣ ਨਹੀਂ ਹੈਗਾ, ਸਮਝਦੀ ਨਹੀਂ ਹੈਗੀ ਕਿ ਆਪਾਂ ਘਰ ਦਾ ਘਰ ਕਿਵੇਂ ਚਲਾਉਣਾ ਹੈਗਾ।
ਨਾ ਨਾ, ਮੈਨੂੰ ਪਤਾ ਕੀ ਆਂਦੀ, ਤੂੰ ਸਿਆਣੀ ਆ ਤੇ ਤੂੰ ਨਾ ਅਲਸੀ ਉਲਸੀ ਭੁੰਨ ਤੇ ਖੋਆ ਬਣਾ ਕੇ ਪਹਿਲਾਂ ਰੱਖ ਲਿਆ ਵੀ ਕੁੜੀ ਨੂੰ ਵੀ ਪਿੰਨੀਆਂ ਪਾ ਦੂੰਗੀ ਨਾਲ।
ਹੂੰ। ਅੱਛਾ। ਲੈ ਅੱਛਾ। ਨਹੀਂ, ਕੁੜੀ ਕਿਹੜੀ ਮਾੜੀ ਆ, ਚੰਗੀ ਹੱਟੀ ਕੱਟੀ ਹੈਗੀ ਆ ਜਿਹੜੀ ਉਹਨੂੰ ਪਿੰਨੀਆਂ ਖਾਣ ਦੀ ਲੋੜ ਆ।
ਆਹੋ। ਨਾ ਸਭ ਕੁ ਕੁੜੀ ਦੇ ਢਿੱਡ 'ਚ ਚਾਹੀਦਾ ਵਾ, ਨੌਵਾਂ ਨੂੰ ਤਾਂ ਕੁਛ ਨਹੀਂ ਚਾਹੀਦਾ। ਨੌਵਾਂ ਸਿਰਫ ਰੱਖੀਆਂ ਘਰ 'ਚ ਕੰਮ ਕਰਨ ਵਾਸਤੇ।
ਉਹੀ ਤੇ ਗੱਲ ਹੈ। ਮੈਂ ਦੇਖਿਓ ਵੀ ਵੀਹ ਹਜ਼ਾਰ ਲੈ ਕੇ ਗਈ ਹੈ ਨਾ, ਦਸ ਪੰਦਰਾਂ ਤੇ ਆਪਣੇ ਬਣਾ ਕੇ ਲਿਆਉਗੀ ਤੇ ਸੜੇ ਜਿਹੇ ਸਾਡੇ ਮੱਥੇ ਮਾਰ ਦੂਗੀ ਫਿਰ।
ਆਹੋ, ਮੈਂ ਤਾਂ ਵੇਖ ਲਈ ਵਰਦੀਆਂ ਆਉਂਦੀਆਂ ਆਪਣੀਆਂ ਫੇਰ, ਸਾਰੀ ਉਮਰ ਅੰਤਰਾ ਘਸ ਗਏ ਇੱਥੇ ਕੰਮ ਕਰ ਕਰਕੇ, ਹੈਂ ਫੇਰ ਉਹਦੀ ਚੱਲਦੀ ਆ।
ਵੇਖ ਲਾ ਕੰਮ ਕਰ ਕਰਕੇ ਫੇਰ ਉਹਦੀ ਚੱਲਦੀ ਹੈਗੀ। ਸਾਨੂੰ ਮਾਤਾ ਨੇ ਕਿਤੇ ਇੱਕ ਦਿਨ ਨਹੀਂ ਕਿਹਾ ਕਿ ਜਾਓ ਤੁਸੀਂ ਪੈਸੇ ਲੈ ਜਾਓ ਤੇ ਆਪਣੀ ਮ- ਪਸੰਦ ਦੇ ਸੂਟ ਲੈ ਲਓ।
ਨਾ ਨਾ, ਇਹਨੂੰ ਯਕੀਨ ਹੀ ਹੈ ਨਹੀਂ ਸਾਡੇ ਤੇ। ਆਂਦੀ ਕੰਮ ਕਰੀ ਜਾਓ ਬਸ।
ਉਹੀ ਤੇ ਗੱਲ।
ਮੈਨੂੰ ਆਂਦੀ ਤੂੰ ਸਿਆਣੀ ਆ ਪੁੱਤ, ਤੂੰ ਆਪਣੀਆਂ ਪੁੰਨੀਆਂ ਦਾ ਕੰਮ ਕਰ ਲਾ।
ਆਹੋ, ਤੇ ਉਹ ਨਵ ਉਹ ਅੰਦਰ ਬੈਠੀ ਕਹਿੰਦੀ ਮੈਨੂੰ ਨਾ ਆਵਾਜ਼ ਮਾਰੀ, ਮੈਂ ਨਹੀਂ ਨਿਕਲਣਾ, ਤੁਸੀਂ ਰੋਟੀ ਬਣਾਓ ਜਾਂ ਨਾ ਬਣਾਓ।
ਤੇ
ਉਹ ਵੀ ਆਪਣੀ ਅੜੀ ਤੇ ਬੈਠੀ ਹੈ।
ਤੇ ਉਹਦਾ ਕੀ ਆ, ਉਹਨੇ ਆਪਣੇ ਘਰ ਵਾਲੇ ਨੂੰ ਫੋਨ ਕਰ ਦੇਣਾ ਵਾ, ਉਹਨੇ ਉਹਨੂੰ ਵੱਖਰੇ ਪੈਸੇ ਪਾ ਦੇਣੇ, ਮਾੜੀਆਂ ਤਰਾ ਜਾਣਾ ਆਪਾਂ ਦੋਵਾਂ ਨੇ।
ਆਹੋ, ਤਾਂ ਹੀ ਤੇ ਲੱਗੀ ਹੈ। ਆਪਾਂ ਰਹਿ ਜਾਣਾ, ਉਹੀ ਤੇ ਗੱਲ ਆ।
ਆਹੋ, ਉਹਨੂੰ ਸਿੱਧੇ ਪੈਸੇ ਆ ਜਾਣੇ ਆ।
ਕੋਈ ਨੀ, ਜੇ ਐਤਕੀ ਵਰਦੀਆਂ ਬਣਾ ਕੇ ਲਿਆਈ ਨਾ, ਇਹਦੇ ਮੂੰਹ ਤੇ ਮਾਰਨੀਆਂ ਮੈਂ ਤੇ।
ਸਹੀ ਗੱਲ ਆ।
ਲਖਬੀਰ ਆਂਦਾ ਨਾ, ਮੈਂ ਵੀ ਗੱਲ ਕਰਦੀ ਆ ਉਹਨਾਂ ਨਾਲ।
ਨਹੀਂ ਕੋਈ ਗੱਲ ਨਹੀਂ, ਕਰਨੀ ਪੈਣੀ ਆ ਗੱਲ, ਆਪਣੇ ਹੱਕ ਵਾਸਤੇ ਬੋਲਣਾ ਹੀ ਪੈਣਾ ਵਾ।
ਨਹੀਂ, ਇਹ ਸਮਾਨ ਵੀ ਕਦੋਂ ਦਾ ਲਿਆਂਦਾ ਮਾਤਾ ਨੇ?
ਪਤਾ ਹੀ ਨਹੀਂ, ਐਡੀ ਛੁਪੇ ਰੁਸਤਮ ਅੱਜ ਕੱਢ ਕੇ ਲਿਫਾਫੇ ਫੜਾਏ ਆ।
ਲੈ ਦੱਸ, ਮੈਨੂੰ ਲੱਗਦਾ ਭਾਜੀ ਕੋਲੋਂ ਹੀ ਮੰਗਾਇਆ ਹੋਣਾ।
ਤੇ ਮੇਰਾ ਬੰਦਾ ਤੇ ਝੁੱਡੂ ਆ, ਹੈਂ ਜਿੱਦਾਂ ਮਾਂ ਕਹਿੰਦੀ ਓਦਾਂ ਹੀ ਮਗਰ ਮਗਰ ਕਰੀ ਜਾਂਦਾ ਕਰੀ ਜਾਂਦਾ।
ਇਹੀ ਤੇ ਗੱਲ ਹੈ ਨਾ ਫਿਰ। ਓਦਾਂ ਹੀ ਉਹੀ ਨਾ, ਇਹ ਭਾਜੀ ਦੇ ਕੰਮ ਹੈ। ਭਾਜੀ ਨੇ ਲਿਆ ਕੇ ਕਿਤੇ ਅੰਦਰ ਰੱਖਿਆ ਕਿ ਬੀਬੀ ਰੱਖ ਲਾ, ਉਹਨਾਂ ਨੂੰ ਨਾ ਦੱਸੀ।
ਆਹ ਬਸ, ਤੇ ਅੱਜ ਕੱਢ ਕੇ ਫੜਾਤਾ।
ਤੇ ਤੁਹਾਨੂੰ ਫਾਇਲ ਆ ਗਈ ਹੈ ਕਿ ਇਹਨੂੰ ਕਰ ਸਾਰਾ ਜਾਣ ਦਾ।
ਹਾਂ, ਵੀ ਨਾ ਨਾ ਲਊਗੀ ਜਾਣਦਾ। ਮੈਨੂੰ ਆਂਦੀ ਨਿੱਕੀਆਂ ਦਾ ਤੇ ਮੈਨੂੰ ਯਕੀਨ ਨੀਗਾ, ਤੇ ਤੂੰ ਏਦਾਂ ਕਰ, ਤੂੰ ਅਲਸੀ ਉਲਸੀ ਭੁੰਨ ਤੇ ਪਿੰਨੀਆਂ ਬਣਾ।
ਅੱਛਾ, ਲੈ ਦੱਸ, ਕਿਉਂਕਿ ਤੁਸੀਂ ਵੀ ਨਾਲ ਮਾੜਾ ਮੋਟਾ ਕਰਾਓਗੇ, ਤੁਸੀਂ ਸ਼ਹਿਰ ਘੁੰਮਣ ਚੱਲ ਗਈਆਂ।
ਆਹੋ, ਤੇ ਜੇ ਨਵਦੀਪ ਨੇ ਰੋਟੀ ਪਾਣੀ ਨੀ ਨਾ ਪਕਾਉਣਾ, ਪਕਾਉਣਾ ਮੈਂ ਵੀ ਨੀਗਾ। ਆਹ ਮੈਂ ਕੀ ਕਰਾਂ?
ਆ ਮੈਂ ਆਪ ਨਹੀਂ, ਮੈਂ ਵੀ ਚੱਲੀ ਅੰਦਰ ਬੈਠਣ ਲੱਗੀ। ਉਹ ਤੇ ਅੜੀ ਆ, ਕਹਿੰਦੀ ਮੈਂ ਨਹੀਂ ਨਿਕਲਣਾ ਬਾਹਰ।
ਹਾਂ,
ਕੋਈ ਆਹੋ, ਆਪੇ ਸ਼ਹਿਰੋਂ ਖਾ ਕੇ ਆ ਜਾਣਗੀਆਂ।
ਤੂੰ ਵੀ ਬਹਿ ਜਾ ਤੇ ਵੀ ਖਾ ਲੈ ਫਿਰ ਪ੍ਰਸ਼ਾਦੇ ਅੱਜ ਗਰਮ ਗਰਮ। ਹਾਂ ਚੱਲ ਕੋਈ ਨੀ,
ਚਲੋ ਠੀਕ ਆ, ਰਹਿਣ ਤੋਂ ਪਿਆ ਕੰਮ, ਸਾਨੂੰ ਕੀ ਲੋੜ ਕਰਨ ਦੀ।
ਚੱਲ ਠੀਕ ਆ, ਕੋਈ ਨੀ। ਭੁੱਜ ਗਈ ਅਲਸੀ, ਮੈਂ ਵੀ ਨੀ ਪਿੰਨੀਆਂ ਬਣਾਉਣੀਆਂ, ਮੈਂ ਠੇਕਾ ਲਿਆ ਵਾ, ਆਪਣੇ ਮੋਢੇ ਦੁਖਣ ਡੈ ਪਏ ਮੇਰੇ, ਕਦੀ ਕੁਛ ਕਰ ਕਦੀ ਕੁਛ ਕਰ, ਆਪੇ ਕਰੂਗੀ ਸਾਰਾ ਕੰਮ।
ਲੈ ਦੀਦੀ, ਤੁਸੀਂ ਆ ਗਏ?
ਹੋਰ ਮੈਂ ਕੋ ਕੰਮ ਕਰਾਂ?
ਆਹੋ, ਉਧਰ ਵੜੀ ਆ ਰਜਾਈ 'ਚ, ਮੈਂ ਕਿਹਾ ਆਪਾਂ ਇੱਧਰ ਪੈ ਜਾਂਦੇ ਹਾਂ।
ਹੈਂ, ਮੈਂ ਵੀ ਬਹਿਣਾ। ਆਹ ਮੈਂ ਧੁੱਪੇ ਨੀ ਬਹਿੰਦੇ, ਅੱਜ ਰਜਾਈ ਲੈ ਕੇ ਸੌਂਦੇ ਆ।
ਹਾਂ, ਏਦਾਂ ਹੀ ਕਰਦੇ ਆ।
ਆਹੋ ਕੋਈ ਗੱਲ ਨੀ, ਕਰਨ ਦੇ ਇਹਨਾਂ ਨੂੰ।
ਆਪਾਂ ਵੀ ਨੀ ਕੰਮ ਕਰਨਾ, ਬੋਲਦੀ ਤੇ ਬੋਲਦੀ ਰਹੇ। ਜੇ ਕਰੋ ਤਾਂ ਵੀ ਉਹਨੇ ਬੋਲਣਾ, ਜੇ ਨਾ ਕਰੋ ਤਾਂ ਵੀ ਉਹਨੇ ਬੋਲਣਾ।
ਹਾਂ ਰਹਿਣ ਦੇ, ਜਿਹਨੂੰ ਪੈਸੇ ਦਿੱਤੇ ਆ ਨਾ ਅੱਜ ਉਹ ਰੋਟੀ ਪਾਣੀ ਪਕਾਊਗੀ ਆਣ ਕੇ।
ਆਹੋ, ਏਦਾਂ ਹੀ ਕਰਨਾ।
ਨਹੀਂ ਤੁਸੀਂ ਬੜੀਆਂ ਰਜਾਈ ਚ ਵੜੀਆਂ ਜੇ, ਕੀ ਗੱਲ ਆ? ਹੈਂ,
ਮੰਮੀ
ਤੇ ਵੜੀਏ ਨਾ ਰਜਾਈ 'ਚ, ਕੀ ਕਰੀਏ ਫਿਰ?
ਕਿਉਂ ਰੋਟੀ ਪਾਣੀ ਨਹੀਂ ਪਕਾਉਣਾ, ਕੋਈ ਕੰਮ ਧੰਦਾ ਨਹੀਂ ਕਰਨਾ ਕਰਦਾ?
ਕੰਮ ਧੰਦਾ ਹੋ ਜਾਣਾ ਮੰਮੀ, ਕਰ ਲਿਆ ਜਿੰਨਾ ਕੁ ਕਰਨਾ ਸੀ।
ਤੁਸੀਂ ਤੇ ਆਉਂ ਬੈਠੀਆਂ ਜਿੱਦਾਂ ਨਿੱਕੇ ਨਿੱਕੇ ਨਿਆਣੇ ਲੈ ਕੇ ਬੈਠੀਆਂ ਹੁੰਦੀਆਂ, ਤੁਹਾਨੂੰ ਸ਼ਰਮ ਜਾ ਹੈ ਨੀਗਾ?
ਮੈਨੂੰ ਤੇ ਚੜਾਤਾ ਨਾ ਕੜਾਈ ਦੇ ਉੱਤੇ, ਅਲਸੀ ਭੁੰਦੇ ਮੂੰਗੀ ਭੁੰਦੇ, ਮੇਰੇ ਤਾਂ ਮੋਢੇ ਦੁਖਣ ਡਏ ਆ, ਮੇਰੇ ਕੋਲ ਨੀ ਰੋਟੀ ਰਾਟੀ ਪੱਕਦੀ ਅੱਜ।
ਆਹੋ, ਤੇ ਆਪ ਤੁਸੀਂ ਭੇਜਤਾ ਦੀਦੀ ਨੂੰ ਸ਼ਹਿਰ, ਵੀਹ ਹਜ਼ਾਰ ਮਾਤਾ ਬੜੀ ਛੇਤੀ ਫੜਾਤਾ ਸੀ।
ਤੇ ਫੜਾਉਣਾ ਨੀਗਾ, ਤੁਹਾਨੂੰ ਕੀ ਦੁੱਖ ਪੈ ਗਿਆ ਉਹਦਾ? ਹੈਂ ਹੈਂ
ਦੁੱਖ ਪੈ ਗਿਆ ਜੇ ਉਹ ਤਾਂ ਘਰ ਦੀ ਧੀ ਹੈ ਤੇ ਅਸੀਂ ਨੀ ਕੁਛ ਲੱਗਦੀਆਂ। ਸਾਨੂੰ ਕਦੀ ਕਿਹਾ ਕਿ ਜਾਓ ਲੋ ਪੈਸੇ ਤੇ ਤੁਸੀਂ ਵੀ ਜਾ ਕੇ ਸੂਟ ਬਣਾ ਕੇ ਲਿਆਓ? ਉਹ ਆ ਜਾਂਦੀ ਹੈ ਆਪਣੇ ਵਧੀਆ ਬਣਾ ਲੈਂਦੀ ਤੇ ਸਾਨੂੰ ਵਰਦੀਆਂ ਬਣਾ ਕੇ ਦੇ ਜਾਂਦੀ ਤਿੰਨਾਂ ਨੂੰ।
ਆਹੋ, ਦੇ ਜਾਂਦੀ ਤੁਹਾਨੂੰ ਵਰਦੀਆਂ ਬਣਾ ਕੇ, ਗੱਲਾਂ ਬੜੀਆਂ ਤੁਹਾਨੂੰ ਆਉਂਦੀਆਂ ਨੇ, ਬੜੇ ਸੋਹਣੇ ਕੱਪੜੇ ਲਿਆ ਕੇ ਦਿੰਦੀ ਆ ਤੁਹਾਨੂੰ।
ਆਹੋ
ਆਹ
ਕਿਹੜੇ ਸੋਹਣੇ ਸੀ, ਆਪਾਂ ਤਾਂ ਕਦੀ ਸੋਹਣੇ ਵੇਖੇ ਨੀ। ਹੈਂ, ਚੰਗੇ ਚੰਗੇ ਸੂਟ ਅੰਤਰੇ ਤਿੰਨ ਤਿੰਨ ਹਜ਼ਾਰ ਦੇ ਆਪਣੇ ਲੈ ਆਉਣੇ ਆ, ਤੇ ਅੰਤਰੇ ਦੋ ਦੋ ਸੌ ਦੇ ਤਿੰਨ ਤਿੰਨ ਸੌ ਦੇ ਸਾਡੇ ਮੱਥੇ ਮਾਰ ਜਾਣੇ ਆ।
ਲਿਆਂਦੀ ਆ। ਮੰਮੀ, ਉਹਦੇ ਘਰ ਕੀ ਨਹੀਂ ਹੈ, ਚੰਗੀ ਤੇ ਹੈਗੀ ਹੈ ਘਰੋਂ, ਫਿਰ ਇੱਧਰ ਨੂੰ ਮੂੰਹ ਚੱਕ ਕੇ ਆ ਜਾਂਦੀ ਹੈ ਕਿ ਇੱਧਰੋਂ ਲੈ ਕੇ ਜਾਵਾਂ।
ਤੇ ਆਵੇ ਨਾ, ਉਹਦੇ ਮਾਂ ਪਿਓ ਦਾ ਘਰ ਵਾ। ਹੈਂ, ਆਹ ਕਿੱਦਾਂ ਦੀ ਗੱਲ ਹੋਈ?
ਨੀ
ਤੁਸੀਂ ਨੀ ਜਾਂਦੀਆਂ, ਤੁਸੀਂ ਵੀ ਜਾਓ ਮੂੰਹ ਚੁੱਕ ਕੇ। ਤੁਹਾਡੇ ਮਾਂ ਪਿਓ ਤੁਹਾਨੂੰ ਦਿੰਦੇ ਕੱਖ ਨੀ, ਤਾਂ ਕਰਕੇ ਗੱਲਾਂ ਕਰਦੀਆਂ ਜੇ।
ਕਿਉਂ ਨਹੀਂ ਦਿੰਦੇ? ਤੁਹਾਨੂੰ ਪੁੱਛ ਕੇ ਬਥੇਰਾ ਕੁਛ ਦਿੰਦੇ ਆ।
ਆਹ ਤੇ ਫੇਰ ਚੰਗੇ ਬਣਾ ਲਿਆਓ,
ਚੰਗੇ ਬਣਾਉਂਦੇ ਆ, ਉਹੀ ਪਾ ਕੇ ਆਉਣ ਜਾਣ ਵਾਲੇ ਹੁੰਦੇ ਆ।
ਹੂੰ
ਆ ਜਿਹੜੇ ਇਹ ਲਿਆ ਦਿੰਦੀ ਆ, ਉਹ ਅਸੀਂ ਘਰ ਪਾਉਂਦੇ ਆ, ਸਾਡੀਆਂ ਜੁੱਤੀਆਂ ਸਾਡੇ ਸਿਰ ਮਾਰ ਜਾਂਦੀ ਆ।
ਆ ਬੜੀਆਂ ਤੁਹਾਡੀਆਂ ਜੁੱਤੀਆਂ, ਤੁਸੀਂ ਜੁੱਤੀਆਂ ਮੈਂ ਨੀ ਬਣਾ ਬਣਾ ਦਿੱਤੀਆਂ, ਬਣ ਤੁਹਾਡੇ ਸਿਰ 'ਚ ਮਾਰ ਜਾਂਦੀ ਆ।
ਕੋਈ ਨੀ ਮੰਮੀ, ਜਿਹਨੂੰ ਦਿੱਤੇ ਨਾ ਪੈਸੇ ਉਹੀ ਆਣ ਕੇ ਰੋਟੀ ਪਾਣੀ ਬਣਾਏ, ਆਪਾਂ ਨੀ ਕੁਛ ਵੀ ਕਰਨਾ, ਸਿੱਧੀ ਜੀ ਗੱਲ।
ਤੇ ਨਾ ਕਰੋ, ਉਹਨੂੰ ਕਿਹੜਾ ਠੇਕਾ ਵਾ, ਉਹ ਆਪਣੇ ਚਾਰ ਫੁਲਕੇ ਲਾ ਲੂਗੀ।
ਆਹੋ ਤੇ ਕੋਈ ਨੀ, ਤੁਹਾਡੀ ਧੀ ਆ, ਬਣਾਓ ਰੋਟੀ ਤੇ ਨਾਲੇ ਖਵਾਓ।
ਆ ਤੇ ਬਣਾ ਲਾਂਗੇ ਅਸੀਂ ਆਪਣੇ ਜੋਗੀ ਬਣਾਵਾਂਗੇ, ਬਣਾਉਂਦੇ ਤੁਹਾਡੇ ਲਈ ਵੀ ਨਹੀਂ ਅਸੀਂ ਫਿਰ।
ਕੋਈ ਨੀ, ਅਸੀਂ ਬਣਾ ਲਾਂਗੇ ਆਪੇ, ਸਾਡੀ ਤੁਹਾਨੂੰ
ਹੂੰ
ਆਹ
ਚਿੰਤਾ ਕਰਨ ਦੀ ਲੋੜ ਨਹੀਂ ਹੈਗੀ।
ਨਾ ਨਾ ਨਾ, ਤੁਹਾਨੂੰ ਦੁੱਖ ਪੈ ਗਿਆ ਮੇਰੀ ਧੀ ਦਾ, ਕਿੱਡਾ ਸਾੜਾ ਪਿਆ।
ਤੇ ਜੇ ਐਤਕੀ ਨਾ ਵਰਦੀਆਂ ਬਣਾ ਕੇ ਦਿੱਤੀਆਂ ਨਾ ਤੇ ਮੈਂ ਚੱਕ ਕੇ ਮਾਰਨਾ ਅੱਗੇ ਸੂਟ।
ਤੇ ਮਾਰ ਦਈ, ਅਸੀਂ ਵਾਪਸ ਕਰ ਦਾਂਗੇ, ਤੁਸੀਂ ਆਪਣੇ ਫਿਰ ਲੈ ਆਇਓ ਆਪੇ ਜਾ ਕੇ ਜਿੱਥੋਂ ਮਰਜ਼ੀ।
ਤੇ ਫਿਰ ਮਾਤਾ ਰੋਟੀ ਪਾਣੀ ਵੀ ਆਪਣੀ ਕੁੜੀ ਕੋਈ ਖਾਈ, ਫਿਰ ਸਾਡੇ ਵੱਲ ਆਈ ਕਿ ਨੋਹਾਂ ਬਣਾ ਕੇ ਦੇਣ।
ਖਾ ਲਾਂਗੀ, ਕੋਈ ਗੱਲ ਨੀ, ਪਕਾ ਲਾਂਗੀ ਰੋਟੀ ਮੈਂ ਆਪਣੀ।
ਜਦੋਂ ਨੋਹਾਂ ਨੂੰ ਧੀਆ ਸਮਝਣਾ ਨਹੀਂ, ਫਿਰ ਏਦਾਂ ਹੀ ਹੋਣਾ।
ਧੀਆਂ ਨੀ ਸਮਝਣਾ ਨੂੰਹ ਨੂੰ, ਕਿੱਦਾਂ ਧੀਆਂ ਸਮਝਣਾ ਹੋਰ ਤੁਹਾਨੂੰ ਨੀ?
ਜਦੋਂ ਯਕੀਨ ਹੀ ਆਪਣੀ ਧੀ ਤੇ ਆ, ਸਾਡਾ ਤਾਂ ਕੋਈ ਹੈ ਹੀ ਨਹੀਂ। ਸਾਨੂੰ ਤੇ ਇਹ ਆ ਰੋਟੀਆਂ ਪਕਾ ਲਓ, ਭਾਂਡੇ ਮਾਂਜ ਲਓ, ਸਫਾਈਆਂ ਕਰ ਲਓ ਬਸ।
ਤੇ ਤੁਹਾਡਾ ਘਰ ਵਾ, ਕਰਨਾ ਨੀ ਸਾਨ ਕਰਨਾ ਕਿਸੇ ਨੂੰ ਹੈਂ?
ਤੇ ਜੇ ਸਾਡਾ ਘਰ ਵਾ ਨਾ, ਤੇ ਸਾਨੂੰ ਇੰਨਾ ਹੱਕ ਵੀ ਕਿਤੇ ਦੇ ਛੱਡੋ ਵੀ ਸਾਡੇ ਹੱਥ ਤੇ ਪੈਸੇ ਰੱਖੋ, ਅਸੀਂ ਵੀ ਜਾ ਕੇ ਆਪਣੀ ਮਰਜ਼ੀ ਦੇ ਸੂਟ ਲਈਏ।
ਆਹ
ਕੋਈ ਗੱਲ ਨੀ, ਉਹ ਵੀ ਵੇਖ ਲਾਂਗੇ, ਸੋਚ ਲਾਂਗੇ ਕਿੱਦਾਂ ਕਰਨਾ ਵਾ।
ਤੇ ਮੰਮੀ ਫਿਰ ਜਾਓ ਸੋਚੋ, ਆ ਮੈਂ ਤੇ ਨਹੀਂ ਉੱਠਣਾ ਰਜਾਈ ਚ ਦੀਦੀ,
ਆਹ
ਤੇ ਮੈਂ ਕਿਹੜਾ ਉੱਠਣਾ ਵਾ?
ਜਾਓ
ਤੇ ਬੈਠੀਆਂ ਰਹੋ ਮੇਰੀ ਵੱਲੋਂ,
ਆਹੋ ਚੱਲ ਚੱਲ।
ਚਲੋ ਦੀਦੀ ਲੰਮੇ ਪਈਏ।
ਸੌਂ ਜਾਓ, ਭੁੱਖੀਆਂ ਧਿਆਈਆਂ ਸੌਂਗੀਆਂ, ਜੇ ਨਾ ਪਕਾਓਗੇ ਤੇ ਨਾ ਖਾਓਗੀਆਂ। ਅਸੀਂ ਤੇ ਚਾਰ ਫੁਲਕੇ ਲਾ ਕੇ ਖਾ ਲੈਣੇ ਮਾਵਾਂ ਧੀਆਂ ਨੇ, ਤੁਸੀਂ ਪਈਆਂ ਰਹੋ ਏਦਾਂ ਹੀ। ਉੱਠੋਗੀਆਂ ਪਕਾਓਗੀਆਂ ਫੇਰ ਹੀ ਖਾਓਗੀਆਂ।
ਉਹ ਮੰਮੀ ਜਾ ਹੁਣ ਨਾ ਕੁੜ ਕੁੜ ਕਰੀ ਜਾਓ, ਜਾਓ ਪਕਾਓ।
ਕਿੱਡੀ ਕਿੱਡੀਆਂ ਗੱਲਾਂ ਕਰਦੀਆਂ ਨੇ, ਮੈਂ ਫੜ ਕੇ ਤੁਹਾਨੂੰ ਗੁੱਤੋਂ ਭਵਾਉਣਾ ਵਾ ਜਿਹੜੀ ਕਿ ਜ਼ਿਆਦਾ ਜ਼ੁਬਾਨ ਵੱਧ ਗਈ ਤੁਹਾਡੀ। ਵਿਗੜੀਆਂ ਨਾ ਹੋਣ ਤੇ।